ਕਹਿਣਾ ਚਾਹੁੰਦੀ ਹਾਂ ਕਿ ਪੰਜਾਬ ਦਾ ਬੇੜਾ ਗਰਕ ਕਰਨ ਵਾਲੀ ਜਿਹੜੀ ਸਰਕਾਰ ਪਿਛਲੇ 4 ਸਾਲਾਂ ਤੋਂ ਸਾਡੇ ਸੂਬੇ ਦੇ ਵਿੱਚ ਬਣੀ ਹੋਈ ਹੈ, ਉਸ ਤੋਂ ਅਸੀਂ ਜਿਹੜਾ ਕਿ ਛੁਟਕਾਰਾ ਪਾਉਣਾ ਹੈ। ਤੇ ਸੂਬੇ ਦੇ ਜਿਹੜੇ ਲਾਅ ਐਂਡ ਆਰਡਰ ਦਾ ਬੁਰਾ ਹਾਲ ਹੈ, ਜਿਹੜੇ ਨਸ਼ਿਆਂ ਦੇ ਵਿਰੁੱਧ ਇਹਨਾਂ ਨੇ ਕਿਹਾ ਸੀ ਅਸੀਂ ਖਤਮ ਕਰ ਦੇਵਾਂਗੇ, ਉਹ ਕੁਝ ਵੀ ਖਤਮ ਹੀ ਨਹੀਂ ਹੋਇਆ। ਜਿਹੜੀਆਂ ਮਹਿਲਾਵਾਂ ਦੀ ਸੁਰੱਖਿਆ ਦੀ ਗੱਲ ਕਰਦੇ ਸੀ, ਉਹ ਕੁਝ ਨਹੀਂ ਹੋਇਆ। ਯੂਥ ਦੀ ਇੰਪਲੋਇਮੈਂਟ ਦੀ ਗੱਲ ਕੀਤੀ ਸੀਗੀ, ਉਹਦੇ ਵਿੱਚ ਇਹ ਕੁਝ ਖਰੇ ਨਹੀਂ ਉਤਰੇ। ਸਿੱਖਿਆ ਦਾ ਬੁਰਾ ਹਾਲ ਹੈ, ਹੈਲਥ ਦਾ ਬੁਰਾ ਹਾਲ ਹੈ। ਸੋ ਇਹਨਾਂ ਸਾਰੇ ਖੇਤਰਾਂ ਵਿੱਚ ਜਿਹੜੀ ਇਹ ਪਾਰਟੀ ਫੇਲ ਹੋਈ ਹੈ, ਬੁਰੇ ਤਰੀਕੇ ਦੇ ਨਾਲ ਜਿਹੜੀ ਇਹ ਪਾਰਟੀ ਜਿਹੜੀ ਹੈ ਆਪਣੇ ਆਪ ਨੂੰ ਫੇਲ ਕਰ ਚੁੱਕੀ ਹੈ। ਇਸ ਤੋਂ ਛੁਟਕਾਰਾ ਪਾਉਣ ਦੇ ਵਿੱਚ ਜਿਹੜਾ ਕਿ ਮੈਂ ਚਾਹੁੰਦੀ ਹਾਂ ਕਿ ਸਾਡਾ ਆਉਣ ਵਾਲਾ ਪੰਜਾਬ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇਖੇ, ਐਬਸੋਲੂਟ ਸਰਕਾਰ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਬਣੇ। ਸੋ ਇਸ ਕਰਕੇ ਮੈਂ ਜਿਹੜਾ ਹੈ ਕਿ ਭਾਰਤੀ ਜਨਤਾ ਪਾਰਟੀ ਵਿੱਚ ਅੱਜ ਜਿਹੜੀ ਸ਼ਾਮਿਲ ਹੋਈ ਹਾਂ, ਕਿਉਂਕਿ ਮੈਂ ਇੱਕ ਤੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀ ਨੀਤੀਆਂ ਤੋਂ ਪ੍ਰਭਾਵਿਤ ਹਾਂ ਔਰ ਪੂਰੇ ਸੂਬੇ ਹੀ ਨਹੀਂ, ਦੇਸ਼ ਦੇ ਵਿੱਚ ਤਰੱਕੀ ਤੇ ਡਿਵੈਲਪਮੈਂਟ ਕਰਨ ਵਾਲੀ ਜਿਹੜੀ ਸਰਕਾਰ ਹੈ ਭਾਰਤੀ ਜਨਤਾ ਪਾਰਟੀ, ਉਹਦੀ ਅੱਜ ਪੰਜਾਬ ਸੂਬੇ ਨੂੰ ਬਹੁਤ ਜ਼ਿਆਦਾ ਲੋੜ ਹੈ। ਸੋ ਮੈਂ ਅੱਜ ਇੱਥੇ ਤੁਹਾਡੇ ਸਾਹਮਣੇ ਹਾਜ਼ਰ ਹਾਂ।
ਠੀਕ ਹੈ।